ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ kattu, ਜ਼ਿਲ੍ਹਾ barnala। ਤੇ ਦੋਸਤੋ, ਅੱਜ ਦੀ ਵੀਡੀਓ ਖਾਸ ਹੋਣ ਵਾਲੀ ਆ ਉਹਨਾਂ ਵੀਰਾਂ ਲਈ ਜਿਹੜੇ ਕੱਟੀਆਂ ਦੇ ਸ਼ੌਕੀਨ ਨੇ। ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਤਾਂ ਲਾ ਲਓ ਤੁਹਾਨੂੰ ਨਗੀਨਾ ਹੀ ਦਿਖਾਉਣਾ ਮੈਂ, ਬਹੁਤ ਸੋਹਣੀ ਅਸਰ ਕੱਟੀ ਹੈਗੀ, ਬਿਲਕੁਲ ਗੋਲ ਸਿੰਗਾਂ ਦੀ, ਤੇ ਨਾਲ ਇੱਕ ਫੂਲੀ ਕੱਟੀ ਹੈ। ਦੋਨਾਂ ਬਾਰੇ ਦੋਸਤੋ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਵੀਰੂ ਬਾਈ।
ਅੱਛਾ ਵੀਰੂ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਦੋ ਕੱਟੀਆਂ ਦਿਖਾਉਣੀਆਂ ਨੇਗੀਆਂ। ਬਾਈ ਅੱਜ ਦੀ ਵੀਡੀਓ ਦੀ ਸਟਾਰਟਿੰਗ ਆਪਾਂ ਇਸ ਫੂਲੀ ਕੱਟੀ ਤੋਂ ਕਰਾਂਗੇ। ਇਹਦੀ ਦੱਸਿਓ ਹੁਣ ਬਾਈ, ਇਹਦੀ ਕਿੰਨੀ ਉਮਰ ਹੋ ਗਈ?
ਇਹਦੀ ਹੈਗੀ ਉਮਰ 17 ਮਹੀਨੇ ਜੀ।
ਠੀਕ ਹੈ, 17 ਮਹੀਨੇ ਉਮਰ ਹੋ ਗਈ। ਬਾਈ ਇਹਦੀ ਮਾਂ ਦਾ ਕੋਈ ਰਿਕਾਰਡ ਆਪਾਂ ਨੂੰ ਪਤਾ ਹੋਵੇ?
ਹਾਂਜੀ। 14 ਲੀਟਰ ਦੁੱਧ ਜੀ।
14 ਕਿਲੋ ਦੁੱਧ, ਠੀਕ ਹੈ।
ਹਾਂਜੀ।
ਕੋਈ ਸੀਮਨ ਦਾ ਪਤਾ ਵੀਰੇ ਕਿਹੜੇ ਸੀਮਨ ਦੀ ਹੈ?
ਸੀਮਨ ਸਰਕਾਰੀ ਜੀ।
ਸਰਕਾਰੀ ਟੀਕੇ ਦੀ ਹੈਗੀ। ਸਰਕਾਰੀ ਪਤਾ ਬਈ ਕਿਹੜੇ ਟੀਕੇ ਦੀ ਇਹ?
ਇਹਦਾ ਹੀ ਕਾਪੀ ਤੇ ਲਿਖਿਆ ਉਦੋਂ ਦੇਖ ਲਾ।
ਅੱਛਾ ਠੀਕ ਹੈ। ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ?
ਇਹਦਾ ਰੇਟ ਵੀਰੇ 30,000 ਰੁਪਇਆ ਮੁੱਲ ਆ, ਬਾਕੀ ਮਾਣ ਤਾਣ ਕਰ ਦਾਂਗੇ ਮੌਕੇ 'ਤੇ।
ਠੀਕ ਹੈ, ਖੋਲਿਓ ਵੀਰੇ ਨੂੰ। ਦੋਸਤੋ 30,000 ਰੁਪਇਆ ਰੇਟ ਹੈਗਾ ਤੇ ਮਾਂ ਦਾ ਬਾਈ ਦੱਸਦਾ 14 ਕਿਲੋ ਦੁੱਧ ਬਾਈ ਨੇ ਚੋਇਆ ਹੈਗਾ ਤੇ ਆਪ ਸਰਕਾਰੀ ਸੀਮਨ ਦੀ ਕੱਟੀ ਹੈ। ਤੁਰਦੀ ਨੂੰ ਤੁਹਾਨੂੰ ਦਿਖਾ ਦਿੰਦੇ ਹਾਂ। 17 ਮਹੀਨੇ ਦੋਸਤੋ ਉਮਰ ਹੈ, 30,000 ਰੇਟ ਹੈਗਾ। ਕੱਦ ਕਾਠ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਅੰਦਾਜ਼ਾ ਲਾ ਹੀ ਸਕਦੇ ਹੋ। ਇੱਕ ਮਿੰਟ ਰੋਕਿਓ ਵੀਰੇ। ਬਾਕੀ ਤੁਹਾਨੂੰ ਥੱਲੋਂ ਦੋਸਤੋ ਥਣ ਵਗੈਰਾ ਦਿਖਾ ਦਿੰਦਾ ਮੈਂ, ਥਣ ਚਾਰ ਹੀ ਨੇ। ਮੋੜ ਲਿਓ ਵੀਰੇ। ਬਾਕੀ ਸਰੀਰਕ ਪੱਖੋਂ ਦੋਸਤੋ ਬਾਈ ਦੀ ਸੰਭਾਲ ਬਹੁਤ ਚੰਗੀ ਹੈ ਪਸ਼ੂਆਂ ਦੀ, ਸਰੀਰਕ ਪੱਖੋਂ ਸਾਰੇ ਪਸ਼ੂ ਚੰਗੇ ਨੇ ਬਾਈ ਦੇ। ਤੁਰਦੀ ਨੂੰ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ, ਬਹੁਤ ਸੋਹਣਾ ਤੋਰਾ ਦੋਸਤੋ ਕੱਟੀ ਦਾ। 30,000 ਰੇਟ, 17 ਮਹੀਨੇ ਉਮਰ ਦੋਸਤੋ। ਜਿਹੜੇ ਵੀ ਵੀਰ ਨੂੰ ਫੂਲੀ ਪਸੰਦ ਆਵੇ, ਮੈਂ ਬਾਈ ਦਾ ਨੰਬਰ ਸਕਰੀਨ ਤੇ ਲਾ ਦੇਣਾ ਹੈਗਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਦੋਸਤੋ ਅੱਜ ਦੀ ਵੀਡੀਓ 'ਚ ਜਿਹੜਾ ਆਪਾਂ ਤੁਹਾਨੂੰ ਨਗੀਨਾ ਦਿਖਾਉਣਾ ਅੱਜ, ਉਹਦੀ ਜਾਣਕਾਰੀ ਵੀ ਆਪਾਂ ਬਾਈ ਤੋਂ ਲੈ ਲੈਂਦੇ ਹੈਗੇ। ਬਾਈ ਇਸ ਕੱਟੀ ਦੀ ਕਿੰਨੀ ਉਮਰ ਹੋ ਗਈ ਹੁਣ?
ਇਹਦੀ ਹੈਗੀ 17 ਮਹੀਨੇ ਜੀ।
ਅੱਛਾ ਠੀਕ ਹੈ। ਇਹ ਬਾਈ ਕਿਹੜੇ ਸੀਮਨ ਦੀ ਹੈਗੀ?
ਇਹ ਸੈਗ ਦੀ ਵੀਰੇ।
ਸੈਗ ਦੀ, ਠੀਕ ਹੈ। ਤੇ ਬਾਈ ਇਹਦੀ ਮਾਂ ਦਾ ਸਾਨੂੰ ਦੱਸਿਓ ਕਿ ਰਿਕਾਰਡ ਰਿਹਾ ਦੁੱਧ ਦਾ।
ਉਹਦਾ 14 ਲੀਟਰ ਦੁੱਧ ਹੀ ਵੀਰੇ।
ਠੀਕ ਹੈ, ਉਹਦੇ ਥੱਲੇ ਵੀ 14 ਕਿਲੋ ਸੀਗਾ। ਤੇ ਬਾਈ ਇਹਦਾ ਰੇਟ ਆਪਾਂ ਕੀ ਕਰਾਂਗੇ?
ਇਹਦਾ ਮੁੱਲ ਇਹਦਾ ਵੀ 30,000 ਹੈ ਜੀ, ਬਾਕੀ ਮਾਣ ਤਾਣ।
ਠੀਕ ਹੈ, ਖੋਲਿਓ ਦੋਸਤ, ਖੋਲਿਓ ਵੀਰੇ ਨੂੰ। ਦੋਸਤੋ ਰੇਟ ਇਹਦਾ ਵੀ 30,000 ਹੈ, ਉਮਰ 17 ਮਹੀਨੇ ਤੇ ਮਾਂ ਦਾ ਦੁੱਧ ਦੋਸਤੋ ਬਾਈ ਕਹਿੰਦਾ ਇਹਦੀ ਦਾ ਵੀ 14 ਕਿਲੋ ਸੀਗਾ। ਤੁਰਦੀ ਨੂੰ ਦੇਖਿਓ ਦੋਸਤੋ ਕੱਟੀ, ਹੋ ਸਕਦਾ ਵੀਡੀਓ ਦੇ ਵਿੱਚ ਤੁਹਾਨੂੰ ਉਨੀ ਚਮਕ ਨਾ ਨਜ਼ਰ ਆਵੇ ਇਹਦੀ, ਪਰ ਸਾਹਮਣੇ ਆ ਕੇ ਤੁਸੀਂ ਦੇਖਣਾ ਤਾਂ ਬਹੁਤ ਸੋਹਣੇ ਸਰੀਰਕ ਢਾਂਚੇ ਦੀ ਕੱਟੀ ਹੈ। ਸਿੰਗਾਂ ਦੀ ਬਣਤਰ ਦੇਖਿਓ ਜੀ ਦੋਸਤੋ, ਬਹੁਤ ਸੋਹਣੀ ਫੇਸ ਕੁਆਲਿਟੀ। ਬਾਕੀ ਮੈਂ ਬਾਈ ਦੇ ਬਾਕੀ ਪਸ਼ੂਆਂ ਕਣੀ ਵੀ ਕੈਮਰਾ ਮਾਰ ਕੇ ਦਿਖਾ ਦਿੰਦਾ। ਬਹੁਤ ਸ਼ੌਂਕ ਨਾਲ ਦੋਸਤੋ ਬਾਈ ਨੇ ਪਸ਼ੂ ਸਾਂਭੇ ਨੇ ਘਰੇ। ਤੇ ਥੱਲੋਂ ਦੋਸਤੋ ਇਹਦੀ ਝੋਲ ਦੇਖਿਓ ਜੇ ਤੁਸੀਂ ਕੱਟੀ ਦੀ, ਇੰਜ ਭੁਲੇਖਾ ਪੈਂਦਾ ਦੋਸਤੋ ਜਿਵੇਂ ਗੱਭਣ ਹੁੰਦੀ ਹੈਗੀ।
ਉਮੀਦ ਹੈ ਦੋਸਤੋ ਥੋੜੀ ਜਿਹੀ ਚਿਰ ਦੀ ਸੰਭਾਲ ਨਾਲ ਗੱਭਣ ਹੋ ਜਾਣਾ ਇਸਨੇ, ਗੱਭਣ ਹੋਣ ਦੇ ਯੋਗ ਹੈਗੀ। ਰੇਟ ਦੋਸਤੋ 30,000 ਹੈ, 17 ਮਹੀਨੇ ਉਮਰ। ਸੋ ਅੱਜ ਦੀ ਵੀਡੀਓ 'ਚ ਆਪਾਂ ਦੋ ਅਸਰ ਕੱਟੀਆਂ ਦਿਖਾਉਣੀਆਂ ਸੀ ਤੁਹਾਨੂੰ। ਜਿਹੜੇ ਵੀ ਵੀਰ ਨੂੰ ਪਸੰਦ ਆਉਣਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ।